ਇਸ ਵੇਲੇ ਦੀ ਵੱਡੀ ਖਬਰ amritsar ਤੋਂ ਆ ਰਹੀ ਹੈ, ਜਿੱਥੇ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਸੋ ਦੱਸ ਦਿੰਦੇ ਹਾਂ ਕਿ ISI agent ਦੇ ਨਾਲ ਸਿੱਧਾ ਸੰਪਰਕ ਦੇ ਵਿੱਚ ਸੀਗੇ ਇਹ ਦੋਵੇਂ ਜਾਸੂਸ ਔਰ ਕਿਹਾ ਜਾ ਰਿਹਾ ਕਿ ਪੈਨਡ੍ਰਾਈਵ ਦੇ ਰਾਹੀਂ ਜਿਹੜੀ ਸਾਰੀ ਜ਼ਰੂਰੀ ਜਾਣਕਾਰੀ ਸੀ, ਉਹ ਭੇਜੀ ਜਾ ਰਹੀ ਸੀ ਪਾਕਿਸਤਾਨ ਦੇ ਵਿੱਚ। ਸੋ ਦੋ ਮੋਬਾਈਲ ਬਰਾਮਦ ਕੀਤੇ ਗਏ ਨੇ, ਜੋ ਕਿ ISI agent ਦੇ ਨਾਲ ਜਿਸ ਨਾਲ ਸੰਪਰਕ ਕੀਤਾ ਜਾਂਦਾ ਸੀ, ਉਸ ਮੋਬਾਈਲਾਂ ਨੂੰ ਜਿਹੜਾ ਹੈ ਉਹ ਬਰਾਮਦ ਕਰ ਲਿਆ ਗਿਆ ਹੈ। ਫਿਲਹਾਲ amritsar ਰੂਰਲ ਪੁਲਿਸ ਨੇ ਖੂਫੀਆ ਜਾਣਕਾਰੀ ਦੇ ਆਧਾਰ ਉੱਤੇ ਕਾਰਵਾਈ ਕੀਤੀ ਹੈ ਔਰ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ ਨਾਲ ਜੁੜੀ ਜਾਸੂਸੀ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਦੋ ਸ਼ੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਦੱਸ ਦਿੰਦੇ ਹਾਂ ਕਿ ਬੀਤੇ ਕੁਝ ਦਿਨ ਪਹਿਲਾਂ ਵੀ ਅਜਿਹੇ ਜਾਸੂਸ ਜਿਹੜੇ ਸੀ ਉਹ ਫੜੇ ਗਏ ਸੀ, ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਹੁਤ ਸਾਰੇ ਪ੍ਰੂਫ ਜਿਹੜੇ ਸੀ ਉਹਨਾਂ ਤੋਂ ਮਿਲੇ ਸੀ, ਜਿਸ ਨੂੰ ਪਤਾ ਲੱਗਦਾ ਸੀ ਕਿ ਇਹ ਜਿਹੜੇ ਨੌਜਵਾਨ ਨੇ ਜੋ ਹਰਿਆਣਾ ਨਾਲ ਜੁੜੇ ਨੇ ਜਾਂ ਫਿਰ ਪੰਜਾਬ ਨਾਲ ਜੁੜੇ ਨੇ, ਇਹ ਨੌਜਵਾਨ ਪਾਕਿਸਤਾਨ ਵਿੱਚ ਬੈਠੇ ਜੋ ਏਜੰਟ ਨੇ ਖੂਫੀਆ ਏਜੰਸੀ, ਉਹਨਾਂ ਦੇ ਨਾਲ ਸੰਪਰਕ ਵਿੱਚ ਸੀਗੇ ਔਰ ਜੋ ਵੀ ਜਾਣਕਾਰੀ ਸੀ, ਚਾਹੇ ਉਹ ਆਰਮੀ ਨਾਲ ਰਿਲੇਟਡ ਹੋਵੇ ਜਾਂ ਫਿਰ ਕਿਸੇ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਸੀ, ਬਹੁਤ ਜ਼ਰੂਰੀ ਦਸਤਾਵੇਜ਼ ਸੀ, ਉਹ ਪਾਕਿਸਤਾਨ ਦੇ ਵਿੱਚ ਭੇਜੇ ਜਾਂਦੇ ਸੀ। ਔਰ ਹੁਣ ਸੋਸ਼ਲ ਮੀਡੀਆ ਅਕਾਊਂਟ ਐਕਸ ਉੱਤੇ ਡੀਜੀਪੀ ਪੰਜਾਬ ਪੁਲਿਸ ਗੌਰਵ ਯਾਦਵ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਕਿ ISI ਦੇ ਨਾਲ ਜੁੜੇ ਹੋਏ ਨੇ, ਜਾਸੂਸੀ ਗਤੀਵਿਧੀਆਂ ਨਾਲ ਜੁੜੇ ਹੋਏ ਨੇ। ਉਹਨਾਂ ਤੋਂ ਦੋ ਫੋਨ ਵੀ ਬਰਾਮਦ ਕੀਤੇ ਨੇ। ਜੋ ਫੜੇ ਗਏ ਦੋਸ਼ੀ ਨੇ, ਉਹਨਾਂ ਦੀ ਪਹਿਚਾਣ ਗੁਰਪ੍ਰੀਤ ਸਿੰਘ, ਜਿਸ ਨੂੰ ਗੋਪੀ ਫੌਜੀ ਵੀ ਕਿਹਾ ਜਾਂਦਾ ਹੈ, ਔਰ ਸਾਹਿਲ ਮਸੀਹ, ਜਿਸ ਨੂੰ ਸ਼ਾਲੀ ਕਿਹਾ ਜਾਂਦਾ ਹੈ, ਇਹਨਾਂ ਦੋਨਾਂ ਦੀ ਗ੍ਰਿਫਤਾਰੀ ਹੋਈ ਹੈ। ਔਰ ਜੋ ਸ਼ੁਰੂਆਤੀ ਜਾਂਚ ਹੋਈ ਹੈ, ਉਸ ਦੇ ਵਿੱਚ ਸਾਹਮਣੇ ਆਇਆ ਕਿ ਗੁਰਪ੍ਰੀਤ ਸਿੰਘ ਪਾਕਿਸਤਾਨ ਦੀ ISI ਦੇ ਏਜੰਟਾਂ ਦੇ ਨਾਲ ਸਿੱਧੇ ਸੰਪਰਕ ਵਿੱਚ ਸੀਗੇ ਔਰ ਪੈਨ ਡਰਾਈਵ ਦੇ ਜ਼ਰੀਏ ਜਿਹੜੇ ਬਹੁਤ ਹੀ ਗੁਪਤ ਤੇ ਬਹੁਤ ਹੀ ਸੰਵੇਦਨਸ਼ੀਲ ਜਿਹੜੀਆਂ ਦਸਤਾਵੇਜ਼ ਸੀਗੇ, ਉਹਨਾਂ ਨੂੰ ਸਾਂਝਾ ਕਰ ਰਹੇ ਸੀ। ਔਰ ਇਸ ਮਾਮਲੇ ਦੇ ਵਿੱਚ ਜੋ ISI handler ਦਾ ਮੁੱਖ ਬੰਦਾ ਹੈ, ਉਸ ਦੀ ਪਹਿਚਾਣ ਰਾਣਾ ਜਾਵੇਦ ਵਜੋਂ ਹੋਈ ਹੈ, ਜੋ ਕਿ ਪਾਕਿਸਤਾਨ ਦੇ ਵਿੱਚ ਬੈਠ ਕੇ ਇਹਨਾਂ ਦੇ ਨਾਲ ਸੰਪਰਕ ਕਰ ਸੀਗਾ ਔਰ ਨਾਲ ਦੇ ਨਾਲ ਜੋ ਵੀ ਭਾਰਤ ਨਾਲ ਸੰਬੰਧਿਤ ਫੌਜੀ ਜਿਹੜੀ ਜਾਣਕਾਰੀ ਸੀ, ਉਹ ਦਿੱਤੀ ਜਾ ਰਹੀ ਸੀ ਇਹਨਾਂ ਵੱਲੋਂ। ਫਿਲਹਾਲ ਪੁਲਿਸ ਨੇ ਦੋਸ਼ੀਆਂ ਪਾਸੋਂ ਦੋ ਮੋਬਾਈਲ ਫੋਨ ਜਿਹੜੇ ਨੇ ਉਹ ਜ਼ਬਤ ਕਰ ਲਏ ਨੇ, ਜਿਸ ਦਾ ਇਸਤੇਮਾਲ ISI ਏਜੰਟਾਂ ਦੇ ਨਾਲ ਗੱਲਬਾਤ ਦੌਰਾਨ ਕੀਤਾ ਜਾ ਰਿਹਾ ਸੀ। ਫਿਲਹਾਲ ਉਹਨਾਂ ਦੇ ਫੋਨ ਫੋਰੈਂਸਿਕ ਜਾਂਚ ਤੇ ਸਾਈਬਰ ਜਾਂਚ ਨੂੰ ਭੇਜ ਦਿੱਤੇ ਗਏ ਨੇ ਔਰ ਜੋ ਵੀ ਜਾਣਕਾਰੀ ਜਿਹੜੀ ਹੈ ਉਹ ਸਾਹਮਣੇ ਆਏਗੀ। ਬਹੁਤ ਹੀ ਵੱਡੀ ਗ੍ਰਿਫਤਾਰੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਭਾਰਤ ਦੀ ਜਿਹੜੀ ਵੱਡੀ ਜਾਣਕਾਰੀ ਸੀ, ਜਿਹੜੀ ਗੁਪਤ ਜਾਣਕਾਰੀ ਸੀ, ਉਹ ਦਿੱਤੀ ਜਾ ਰਹੀ ਸੀ ਜੋ ਕਿ ਪਾਕਿਸਤਾਨ ਦੇ ਵਿੱਚ ਖੂਫੀਆ ਏਜੰਸੀ ਹੈ ISI ਨੂੰ। ਫਿਲਹਾਲ ਬੀਤੇ ਕੁਝ ਦਿਨ ਪਹਿਲਾਂ ਵੀ, ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਕਿ ਬਹੁਤ ਸਾਰੇ ਅਜਿਹੇ ਏਜੰਟਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਕਿ ਕਹਿ ਸਕਦੇ ਆ ਕਿ ਇਨਫਲੂਐਂਸਰ ਸੀਗੇ, ਜੋ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਾਕਿਸਤਾਨ ਜਾਂਦੇ ਸੀ ਔਰ ਉੱਥੇ ਪਾਕਿਸਤਾਨ ਦੀ ਖੂਫੀਆ ਏਜੰਸੀ ਦੇ ਨਾਲ ਸੰਪਰਕ ਵਿੱਚ ਆਏ ਔਰ ਉਸ ਤੋਂ ਬਾਅਦ ਭਾਰਤ ਵਿੱਚ ਆ ਕੇ ਬਹੁਤ ਹੀ ਜ਼ਰੂਰੀ ਜਾਣਕਾਰੀ ਜਿਹੜੀ ਸੀ ਉਹ ਉਹਨਾਂ ਨੂੰ ਦਿੱਤੀ ਜਾ ਰਹੀ ਸੀ। ਫਿਲਹਾਲ ਪਿੱਛੇ ਇਹ ਵੀ ਆਇਆ ਸੀ ਕਿ ਜੋ ਕਸ਼ਮੀਰ ਵਿੱਚ ਹਮਲਾ ਹੋਇਆ ਹੈ, ਉਸ ਨਾਲ ਰਿਲੇਟਡ ਵੀ ਜਾਣਕਾਰੀ ਜਿਹੜੀ ਹੈ ਉਹ ਪਹਿਲਾਂ ਜੋ ਪਾਕਿਸਤਾਨ ਦੇ ISI agent ਸੀ ਉਹਨਾਂ ਨੂੰ ਦਿੱਤੀ ਗਈ ਸੀ। ਫਿਲਹਾਲ ਤਮਾਮ ਜਾਂਚ ਦਾ ਵਿਸ਼ਾ ਹੈ ਔਰ ਜੋ ਹੁਣ ਜਾਣਕਾਰੀ ਮਿਲੀ ਹੈ, ਦੋ ਹੋਰ ਜਾਸੂਸੀ ਦੇ ਦੋਸ਼ ਦੇ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਸ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਖੁਲਾਸੇ ਜਿਹੜੇ ਨੇ ਉਹ ਹੋਣ ਦੀ ਉਮੀਦ ਹੈ। ਫਿਲਹਾਲ ਪੁਲਿਸ ਦੀ ਜਾਂਚ ਵਿੱਚ ਹੁਣ ਤੱਕ ਜੋ ਸਾਹਮਣੇ ਆਇਆ ਹੈ ਕਿ ਜੋ ਜਾਸੂਸੀ ਅੱਤਵਾਦੀ ਨੈਟਵਰਕ ਦੇ ਪਿੱਛੇ ਜਿਹੜੇ ਬਹੁਤ ਸਾਰੇ ਜਿਹੜੇ ਅਜਿਹੇ ਕਹਿ ਸਕਦੇ ਏਜੰਟ ਨੇ ਸ਼ਾਮਲ ਨੇ ਜੋ ਕਿ ਭਾਰਤ ਨੂੰ, ਪੰਜਾਬ ਨੂੰ ਨਸ਼ਟ ਕਰਨ ਦੀ ਫਿਰਾਕ ਵਿੱਚ ਨੇ, ਪਰ ਕਿਸੇ ਨਾ ਕਿਸੇ ਤਰ੍ਹਾਂ ਜੋ BSF ਕਹਿ ਲਈਏ ਜਾਂ ਫਿਰ ਪੰਜਾਬ ਪੁਲਿਸ ਕਹਿ ਲਈਏ, ਉਹਨਾਂ ਵੱਲੋਂ ਲਗਾਤਾਰ ਉਹਨਾਂ ਦੀ ਨਾਪਾਕ ਕੋਸ਼ਿਸ਼ਾਂ ਨੂੰ ਜਿਹੜਾ ਹੈ ਉਹ ਖਤਮ ਕੀਤਾ ਜਾ ਰਿਹਾ, ਉਹਨਾਂ ਨੂੰ ਨਾਕਾਮ ਕੀਤਾ ਜਾ ਰਿਹਾ। ਔਰ ਜਿਸ ਤਰ੍ਹਾਂ ਨਾਲ ਹੁਣ ਦੋ ਜਾਸੂਸ ਹੋਰ ਫੜੇ ਨੇ, ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਇਹਨਾਂ ਦੇ ਬੈਕਵਰਡ ਔਰ ਫਾਰਵਰਡ ਜਿਹੜੇ ਲਿੰਕ ਨੇ ਉਹਨਾਂ ਦੀ ਪਹਿਚਾਣ ਵੀ ਜਿਹੜੀ ਹੈ ਉਹ ਹੋ ਸਕਦੀ ਹੈ। ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਨਾਲ ਜੁੜੇ ਹੋਣਗੇ ਉਹਨਾਂ ਦੀ ਤਸਵੀਰਾਂ ਵੀ ਸਾਹਮਣੇ ਆਉਣਗੀਆਂ ਔਰ ਉਸ ਤੋਂ ਬਾਅਦ ਇਹਨਾਂ ਦੇ ਕੀ ਮਨਸੂਬੇ ਨੇ, ਕੀ ਕੁਝ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਸੀ, ਤਮਾਮ ਫੋਰੈਂਸਿਕ ਜਾਂਚ ਜਦੋਂ ਹੋਏਗੀ ਉਸ ਤੋਂ ਬਾਅਦ ਸਾਹਮਣੇ ਆਏਗਾ। ਫਿਲਹਾਲ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ amritsar ਦੇ ਵਿੱਚ ਦੋ ਜਾਸੂਸਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ISI agent, ਜੋ ਖੂਫੀਆ ਏਜੰਸੀ ਹੈ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਸੀ ਪੈਨਡ੍ਰਾਈਵ ਰਾਹੀਂ ਔਰ ਮੋਬਾਈਲ ਦੇ ਨਾਲ ਉਹ ਸਿੱਧਾ ਸੰਪਰਕ ਵੀ ਸੀਗੇ। ਜਾਵੇਦ ਜੋ ਦੱਸਿਆ ਜਾ ਰਿਹਾ ਹੈ ਮੁਖੀ ISI ਦਾ, ਉਸ ਦੇ ਨਾਲ ਇਹ ਸਿੱਧਾ ਸੰਪਰਕ ਵੀ ਸੀਗੇ। ਫਿਲਹਾਲ ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਏਗਾ ਇਹ ਵੇਖਣਾ।